ਖਾਲਸਾ ਨੂੰ, ਜਦੋਂ ਕਹਿੰਦੇ ਅਸੀਂ ਪਿੰਡ ਹੀ ਹੁੰਦੇ ਸੀ, ਕਹਿੰਦਾ ਉਹ ਬ੍ਰਾਹਮਣ ਕਹਿੰਦਾ ਮੈਂ ਚਰਚਾ ਕਰਨੀ ਹੈ ਗੁਰਬਾਣੀ ਤੇ ਤੁਹਾਡੇ ਨਾਲ। ਉਹ ਕਹਿੰਦੇ ਮੈਂ ਆਖਿਆ ਵੀ ਮੈਂ ਹੁਣ ਕੀ ਕਰਾਂ? ਕਹਿੰਦੇ ਮੈਂ ਚੌਪਈ ਸਾਹਿਬ ਦੇ ਸਵੇਰੇ ਉੱਠ ਕੇ ਪਹਿਲਾਂ 5 ਬਾਣੀਆਂ ਪੜ੍ਹੀਆਂ, ਫਿਰ 25 ਪਾਠ ਚੌਪਈ ਸਾਹਿਬ ਦੇ ਕਰਕੇ 10ਵੇਂ ਪਾਤਸ਼ਾਹ ਅੱਗੇ ਅਰਦਾਸ ਕੀਤੀ ਕਿ ਮਹਾਰਾਜ ਮੈਂ ਚਰਚਾ ਕਰਨ ਚੱਲਿਆ, ਗੁਰੂ ਘਰ ਦੀ ਲਾਜ ਰੱਖਿਓ, ਪੰਥ ਦੀ ਲਾਜ ਰੱਖਿਓ, ਪੰਡਤ ਨੇ ਚਰਚਾ ਕਰਨੀ ਹੈ। ਕਹਿੰਦੇ ਫਿਰ ਵਾਹਿਗੁਰੂ ਦੀ ਇਹੋ ਜਿਹੀ ਕਿਰਪਾ ਰਹੀ, ਕਹਿੰਦੇ ਪਿੰਡਾਂ ਵਾਲੇ ਬੜੇ ਲੋਕ ਇਕੱਠੇ ਹੋਏ ਸੀ, ਕਹਿੰਦੇ ਫਿਰ ਸਾਡੀ ਇੰਨੀ ਚਰਚਾ ਹੋਈ, ਕਹਿੰਦੇ ਮੈਂ ਉੱਥੋਂ ਜਿੱਤ ਕੇ ਆਇਆ। ਕਿਉਂ? ਪਾਠ ਕੀਤਾ। ਤੇ ਜੇ ਆਪਾਂ ਪਾਠ ਕਰੀਏ, ਕਹਿੰਦੇ ਮਹਾਰਾਜ ਇੱਥੇ ਕਹਿੰਦੇ 24 ਚਾਤਰ ਪ੍ਰੀਤ, ਜੇ ਬਹੁਤਾ ਜ਼ਿਆਦਾ ਕਰਨਾ ਹੋਵੇ ਨਾ ਕਿਸੇ ਨਾਲ ਚਰਚਾ ਆਦਿਕ, ਕਹਿੰਦੇ ਦਿਮਾਗ ਨੂੰ ਵਧਾਉਣਾ ਹੋਵੇ ਤਾਂ 24ਵੀਂ ਪੌੜੀ ਪੜ੍ਹ ਲਓ।
ਪੰਚ ਵਿਸਵੀ ਆਦਰੇ ਸਭ ਕੋ ਮੋਹਨ ਰੇਤ।
ਕਹਿੰਦੇ 20 ਤੇ 5 25ਵੀਂ ਪੌੜੀ ਜਿਹੜੀ ਅਸੀਂ ਬਖਸ਼ਿਸ਼ ਕੀਤੀ ਹੈ ਆਪਣੇ ਆਦਰ ਲਈ, ਤੇ ਸਾਰੇ ਜੇ ਤੇ ਮੋਹਿਤ ਹੋ ਜਾਣ, ਜੀ ਜੰਤ ਸਭ ਭਏ ਦਿਆਲਾ। ਇਹ ਗੁਰਬਾਣੀ ਅੰਦਰ ਕਈ ਚੀਜ਼ਾਂ ਆਉਂਦੀਆਂ, ਜੀ ਜੰਤ ਸਭ ਵਸ ਕਰ ਦੀਨੇ, ਸੇਵਕ ਸਭ ਦਰਬਾਰੇ, ਅਥਵਾ ਬਾਦਸ਼ਾਹ ਸਾਹਿਬ ਸਭ ਵਸ ਕਰ ਦੀਨੇ। ਇਹਦੀ ਇਹ ਨਹੀਂ ਮਤਲਬ ਗੁਰੂ ਘਰ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ ਗੀਆਂ, ਸਾਰਾ ਕੁਝ ਬਾਣੀ ਅੰਦਰ ਹੈਗਾ, ਪਰ ਆਪਣੇ ਕੋਲ ਤਾਂ ਫਿਰ ਓਨੀ ਕੀ ਸੋਝੀ ਜਿੰਨੀ ਕੁ ਆਪਾਂ ਨੂੰ ਹੋਣੀ ਹੈ। ਜੇ ਅਸੀਂ ਇਹ ਚੀਜ਼ ਛੱਡ ਜਾਈ ਨਾ ਦੱਸਣੋਂ, ਤਾਂ ਅਗਲਾ ਇਹ ਸਮਝਦਾ, ਕਈ ਵਾਰੀ ਬਾਹਰਲੇ ਲੋਕ ਵੀ ਇਹ ਕਹਿੰਦੇ ਇਹਨਾਂ ਕੋਲ ਫਲਾਨੀ ਚੀਜ਼ ਨਹੀਂ ਗੁਰੂ ਘਰ ਦੇ ਵਿੱਚ, ਸਾਡੇ ਕੋਲ ਸਾਰਾ ਕੁਝ ਹੀ ਹੈ, ਅਸੀਂ ਵਰਤੀਏ ਨਾ ਵਰਤੀਏ ਪਰ ਆਪਣੇ ਕੋਲ ਕੋਈ ਕਮੀ ਨਹੀਂ, ਇੰਨੇ ਖਜ਼ਾਨੇ ਭਰਪੂਰ ਪਏ ਨੇ। ਮਹਾਰਾਜ ਕਹਿੰਦੇ ਜੇ ਮੋਹਿਤ ਦੀ ਕਿਰਿਆ ਵੀ ਕਰਨੀ ਹੋਵੇ ਤਾਂ ਵੀ ਇਸ ਪੌੜੀ ਦਾ ਪਾਠ ਕਰੇ 25ਵੀਂ।
26 ਛਲ ਮੈਂ ਬਲ ਧਰੇ ਸਪਤ ਵਿਸ਼ ਕਾ ਜਾਪ।
ਕਹਿੰਦੇ ਫਿਰ ਇਸ ਕਰਕੇ ਦੂਸਰਿਆਂ ਦੇ ਛਲ ਤੋਂ ਬਚਣ ਲਈ 26ਵੀਂ ਦਾ ਪਾਠ, 27ਵੀਂ ਦਾ ਜਾਪ ਜਿਹੜਾ ਬਲ ਧਾਰਨ ਵਾਸਤੇ ਕਰੇ।
ਅਠਵਿਸ ਕੈ ਭੈ ਦੂਰ ਕੋ ਹੋਏ ਬਜਰ ਸਮ ਪਾਪ।
ਭੈ ਦੂਰ ਕਰਨ ਵਾਸਤੇ ਬੱਜਰ ਪਾਪ ਹੋ ਜਾਣ ਜਿਹੜੇ ਬੰਦੇ ਤੋਂ, 28 ਭਾਵ 28ਵੀਂ ਪੌੜੀ ਜਿਹੜੀ ਹੈ, ਇੱਥੇ 27ਵੀਂ ਮੰਨਣੀ ਹੈ, ਕਿਉਂਕਿ ਉਹਨਾਂ ਨੇ ਪਹਿਲਾਂ ਇੱਕ ਪੌੜੀ ਉੱਪਰੋਂ ਲੈ ਲਈ ਦੂਸਰੀ, ਇਸ ਕਰਕੇ 27ਵੀਂ ਪੌੜੀ ਸੋ ਦਰ ਤੇਰਾ ਕਿਹਾ ਸੋ ਘਰ ਕਿਹਾ, ਇਹ ਬੱਜਰ ਪਾਪਾਂ ਨੂੰ ਦੂਰ ਕਰਨ ਵਾਸਤੇ, ਡਰ ਨੂੰ ਦੂਰ ਕਰਨ ਵਾਸਤੇ ਕਹਿੰਦੇ ਪੜ੍ਹੀ ਜਾਵੇ।
ਵਿਖ ਪੀਵੈ ਬਿਖੀਆ ਕਟੇ 29 ਕਾ ਝਾੜ।
ਕਹਿੰਦੇ ਕੋਈ ਬੰਦਾ ਸੱਪ ਲੜ ਜਾਂਦਾ ਜਾਂ ਜ਼ਹਿਰ ਪੀ ਲਵੇ, ਇਤਿਆਦਿਕ ਜ਼ਹਿਰ ਦੀ ਕਿਰਿਆ ਨੂੰ ਕੱਟਣ ਵਾਸਤੇ ਵੀ ਕਹਿੰਦੇ ਅਸੀਂ ਬਖਸ਼ਿਸ਼ ਕੀਤੀ ਹੋਈ ਹੈ, ਤੇ ਜਿਹੜੀ ਪੌੜੀ 29ਵੀਂ ਹੈ ਇਹਦਾ ਜਾਪ ਕਰੇ।
ਦੂਧ ਵਧਾਵੈ ਵਜ਼ਨ ਮੈਂ 30 ਪੌੜੀਆਂ ਗਾੜ।
ਕਹਿੰਦੇ ਹੁਣ ਜਿਹੜਾ ਅੱਜ ਕੱਲ੍ਹ ਲੋਕ ਦੁੱਧ ਵਧਾਉਂਦੇ ਆ, ਹੋਰ ਇਸ ਤਰ੍ਹਾਂ ਮਿਲਾਵਟ ਕਰਦੇ ਆ, ਕਈ ਕਰਮ ਕਰਦੇ ਨੇ, ਬਾਣੀ ਨਾਲ ਵੀ ਦੁੱਧ ਵੱਧਦਾ, ਬਾਣੀ ਨਾਲ ਵੀ ਰਿੱਧੀਆਂ ਸਿੱਧੀਆਂ ਵੱਧਦੀਆਂ ਨੇ। ਮਹਾਰਾਜ ਕਹਿੰਦੇ 30ਵੀਂ ਪੌੜੀ ਦਾ ਜਾਪ ਕਰੇ, ਘਰ ਵਿੱਚ ਦੁੱਧ ਦੀ ਕਮੀ ਨਹੀਂ ਰਹਿੰਦੀ। ਉਹੀ ਭਾਵ ਕਿ ਸਾਰਾ ਜਪੁ ਜੀ ਸਾਹਿਬ ਦੇ ਪਾਠ ਕਰੇ ਤੇ ਸਾਰੀਆਂ ਮੁਰਾਦਾਂ ਪੂਰੀਆਂ।
ਗਊ ਭੈਂਸ ਮੰਗੋ ਲਾਵੇਰੀ, ਭਗਤ ਧੰਨਾ ਜੀ ਪ੍ਰਮਾਤਮਾ ਨੂੰ ਕਹਿੰਦੇ ਇੱਕ ਗਊ ਦੇ ਦਿਓ, ਇੱਕ ਲਵੇਰੀ ਮੱਝ, ਇਹ ਨਾ ਹੋਵੇ ਕੋਈ ਦੁੱਧ ਹੀ ਨਾ ਦਿੰਦੀ ਹੋਵੇ, ਮੈਂ ਉਹ ਕੀ ਕਰਨੀ ਹੈ। ਇਸ ਕਰਕੇ ਨਾਲ ਲਾਵੇਰੀ ਲਿਖ ਦਿੱਤਾ। ਲਾਵੇਰੀ ਹੁੰਦੀ ਹੈ ਸੂਈ ਹੋਈ ਗਊ ਤੇ ਸੂਈ ਹੋਈ ਮੱਝ। ਤਾਂ ਮਹਾਰਾਜ ਕਹਿੰਦੇ ਜੇ ਦੁੱਧ ਦੀ ਲੋੜ ਹੈ, ਦੁੱਧ ਵਧਾਉਣਾ ਹੈ, ਗਊ ਮੱਝ ਦੁੱਧ ਨਹੀਂ ਦਿੰਦੀ ਹੈ, ਗ੍ਰਸਤੀ ਬੰਦੇ ਹੋ ਤੁਸੀਂ, ਕੰਮਕਾਰ ਕਰਨੇ ਨੇ, ਫਿਰ ਇਹਨਾਂ ਨਾ ਬਾਹਮਣਾਂ ਕੋਲ ਭੱਜੇ ਜਾਓ, ਉੱਥੇ ਕਿਤੇ ਪੰਡਤਾਂ ਕੋਲ ਧਾਗੇ ਕਰਾਉਂਦੇ ਸਾਡੀ ਗਊ ਨੂੰ ਬੰਨਣਾ। ਕਹਿੰਦੇ ਉਰੇ ਹੀ ਹੈ ਸਾਰਾ ਕੁਛ, ਜਪੁ ਜੀ ਸਾਹਿਬ ਦਾ ਪਾਠ ਕਰਿਆ ਕਰੋ, ਬਸ ਸਰੋਵਰ ਦਾ ਜਲ ਛਕਾ ਦਿਓ, ਬਾਣੀ ਤੇ ਯਕੀਨ ਕਰੋ। ਜੇ ਦੇਤਾ ਤਾਂ ਵੀ ਚੰਗਾ, ਨਾ ਦੇਤਾ ਤਾਂ ਵੀ ਚੰਗਾ, ਛੱਡ ਕੇ ਤੁਹਾਨੂੰ ਜਾਣਾ ਨਹੀਂ, ਹੋਰ ਨਹੀਂ ਕਿਤੇ ਜਾਣਾ। ਕਿਉਂ ਮਹਾਰਾਜ ਕਹਿੰਦੇ ਬਾਣੀ ਤੇ ਜੇ ਭਰੋਸਾ ਕਰੋਗੇ ਤਾਂ ਸਾਰਾ ਕੁਝ, ਸਭ ਕੁਝ ਘਰ ਮੈਂ ਹੈ, ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ।
ਏਕੀ ਛੇਕੋ ਦੋ ਕੀ ਭਾਗੇ ਤ੍ਰੈ ਤੇਤੇ ਇਕ ਤਾਪ।
ਕਹਿੰਦੇ ਇਸ ਤਰੀਕੇ ਦੇ ਨਾਲ ਜਿਹੜਾ ਹੈ ਨਾ, ਸਾਰੇ ਤਰੀਕੇ ਨਾਲ ਜਿਹੜਾ ਵੱਧਦਾ ਦੁੱਧ, ਉਹ ਤਾਂ ਦੱਸ ਦਿੱਤਾ। ਕਹਿੰਦੇ 31ਵੀਂ ਪੌੜੀ ਦੇ ਜਾਪ ਤੋਂ ਛੇਕੇ ਕਦੇ ਲਹਿਣ ਕਦੇ ਚੜ੍ਹਨ ਵਾਲਾ ਤਾਪ ਇਹ ਜਿਹੜਾ ਹੈ ਦੂਰ ਹੋ ਜਾਂਦਾ। 32ਵੀਂ ਪੌੜੀ ਦੇ ਭਾਗੇ ਤ੍ਰੈ, ਕਹਿੰਦੇ ਤੇਈਆ ਤਾਪ ਭੱਜ ਜਾਂਦਾ। ਆਦੇ ਤੇਈਏ ਦੀ ਸਾਖੀ ਵੀ ਇਸ ਵਿੱਚ ਕਾਰਜ ਕਰਦੀ ਹੈ, ਕਿਉਂਕਿ ਮਹਾਰਾਜ ਨੇ ਕਿਹਾ ਜਿੱਥੇ ਵੀ ਇਹ ਸਾਖੀ ਪੜ੍ਹੋਗੇ ਭਾਈ ਲਾਲੋ ਵਾਲੀ, ਉੱਥੋਂ ਤਾਪ ਜਾਵੇਗਾ। ਇਹ ਪਹਿਲਾਂ ਤਾਂ ਹੌਲੀ ਹੌਲੀ ਸਭ ਨੇ ਛੱਡ ਦਿੱਤੀ ਸੀ, ਪਰ ਇਹ ਕਾਰਜ ਕਰਦੀ ਸਾਖੀ ਪੜ੍ਹਨ ਦੇ ਨਾਲ 5-7 ਵਾਰੀ ਸੁਣਾਉਣ ਨਾਲ ਬੁਖਾਰ ਜਾਂਦਾ ਹੈ। ਇੱਥੇ ਹੋਰ ਜਾਣ ਦੀ ਲੋੜ ਨਹੀਂ ਹੈ ਵੀ ਹੋਰ ਥਾਂ ਦੇ ਉੱਤੇ ਜਾ ਕੇ ਕਿਤੇ ਹੋਰ ਕੁਝ ਸੁਣਨਾ ਜਾਂ ਬਾਣੀ ਸੁਣਾਈ ਜਾਓ। ਪਰ ਮਹਾਰਾਜ ਨੇ ਬਚਨ ਕੀਤਾ ਸੀ ਇਹ ਤੀਜੇ ਪਾਤਸ਼ਾਹ ਨੇ ਕਿ ਜਿੱਥੇ ਵੀ ਕਹਿੰਦਾ ਤੇਈਆ, ਕਹਿੰਦਾ ਜਿੱਥੇ ਵੀ ਕੋਈ ਮਹਾਰਾਜ ਇਹ ਸਾਖੀ ਸੁਣਾਊਗਾ ਨਾ, 33ਵੀਂ ਪੌੜੀ ਦੇ ਪਾਠ ਨਾਲ ਇੱਕੋ ਜਿਹਾ ਚੜ੍ਹਿਆ ਰਹਿਣ ਵਾਲਾ ਤਾਪ ਜਿਹੜਾ ਉਹ ਦੂਰ ਹੋ ਜਾਂਦਾ। ਜਿਹਨੂੰ ਰੋਜ਼ ਤਾਪ ਚੜ੍ਹਦਾ ਹੋਵੇ ਉਹ 34ਵੀਂ ਪੌੜੀ ਆਦਿਕ ਪੜ੍ਹੇ।
ਨਿਤ ਜੌਰੀ ਚੌਥੀ ਪੜੈ 40 40 ਮਾਪ।
ਸੋ ਇਹਨਾਂ ਸਾਰੀਆਂ ਲਈ ਇੱਕ ਇੱਕ ਪੌੜੀ 40-40 ਵਾਰ ਪੜ੍ਹੇ, ਸਾਰੇ ਕਾਰਜਾਂ ਵਿੱਚ ਜ਼ਿਆਦਾ ਵਾਰ ਵੀ ਪੜ੍ਹ ਲਏ, ਕੋਈ ਲਿਖੀ ਗਿਣਤੀ ਅਨੁਸਾਰ ਕੋਈ ਜੇ ਵੱਧ ਪੜ੍ਹਾਂਗੇ ਤਾਂ ਕੋਈ ਨੁਕਸਾਨ ਨਹੀਂ ਗਾ। ਇਸ ਕਰਕੇ ਜੇ ਕਹੋ ਵੀ ਅਸੀਂ ਤਾਂ ਗਿਣਤੀ ਨਹੀਂ ਕਰਨੀ, ਅਸੀਂ ਅੱਜ ਦੇ ਸਿੱਖ ਹਾਂ, ਅੱਜ ਦਾ ਸਿੱਖ ਗਿਣਤੀ ਨਹੀਂ ਕਰਦਾ, ਫਿਰ ਪੜ੍ਹ ਭਾਈ ਅੱਧਾ ਘੰਟਾ ਘੰਟਾ ਲਾ ਫਿਰ। ਇਸ ਕਰਕੇ ਨਹੀਂ ਗਿਣਤੀ ਕਰਨੀ ਤਾਂ ਘੰਟਾ ਘੱਟੋ ਘੱਟ ਜਪੁ ਜੀ ਸਾਹਿਬ ਦਾ ਪਾਠ ਕਰੋ।
ਕਰਮ ਮਾਂਝ 10 ਕੋ ਪੜੈ ਅਰਥ ਮਾਏ ਵੀ ਪਾਠ।
ਸੋ ਕਹਿੰਦੇ ਕਰਮ ਪ੍ਰਥਾਏ ਜੋ ਪੌੜੀ ਕਹੀ ਆ ਉਹਦੇ 10 ਪਾਠ ਪੜ੍ਹੇ, ਅਰਥ ਧਨ ਆਦਿਕ ਲਈ ਜੋ ਕਹੀ ਹੈ ਉਹਦੇ 20 ਪਾਠ, ਕਾਮਨਾ ਪ੍ਰਾਪਤੀ ਲਈ ਜੋ ਕਹੀ ਹੈ ਉਹਦੇ 30 ਪਾਠ, ਇਸ ਤਰ੍ਹਾਂ ਪਾਠ ਕਰਦਾ ਰਹੇ।
ਤੀ ਕਾਮਨਾ ਸੰਚਰ 40 ਮੁਕਤ ਰੋ ਰਾਠ।
ਉਹ 30ਵੀਂ ਪਾਠ ਜਿਹੜੀ ਹੈ 30ਵੀਂ ਪੌੜੀ ਪੜ੍ਹਨੀ ਹੈ। ਇਸ ਤਰੀਕੇ ਨਾਲ ਫਿਰ ਜਿਹੜੀ 40ਵੀਂ ਪੌੜੀ 40 ਵਾਰ ਪੜ੍ਹਨੀ, ਸ੍ਰੇਸ਼ਟ ਮੁਕਤੀ ਲਈ ਜੀ ਕਹੀ ਹੈ ਪੌੜੀ, ਉਹ 40 ਪਾਠ ਕਰੇ। ਕਿਸੇ ਕਾਰਜ ਦੀ ਪ੍ਰਾਪਤੀ ਲਈ 10 ਪਾਠ ਪੂਰੇ ਜਪੁ ਜੀ ਸਾਹਿਬ ਦੇ ਕਰੇ। ਹੁਣ ਮਹਾਰਾਜ ਜਪੁ ਜੀ ਸਾਹਿਬ ਦਾ ਪੂਰਾ ਮਹਾਤਮ ਦੱਸਣਗੇ ਵੀ ਇਹ ਤਾਂ ਅਸੀਂ ਕੱਲੀ ਕੱਲੀ ਪੌੜੀ ਵਿੱਚ ਕੀ ਕੀ ਅਸੀਂ ਰਚਿਆ ਹੋਇਆ। ਹੁਣ ਕਹਿੰਦੇ ਨੇ 10 ਪਾਠ ਤਾਂ ਜਪੁ ਜੀ ਸਾਹਿਬ ਦੇ ਕਰੇ ਹੀ ਕਰੇ ਰੋਜ਼।
35 ਪੰਗਤ 36 ਗੜ ਸੂਰ ਕਾਜ 37।
ਉਹ ਇਸ ਤਰੀਕੇ ਦੇ ਨਾਲ ਕਹਿੰਦੇ ਨੇ ਇਹ ਸਾਰੀਆਂ ਪੌੜੀਆਂ ਦੇ ਵੱਖੋ ਵੱਖਰੇ ਮਹਾਤਮ ਦੱਸ ਕੇ ਹੁਣ ਕਹਿੰਦੇ ਨੇ 37 ਸੂਰਮ ਗਤੀ ਲਈ ਤੇ 36ਵੀਂ ਕਿਲਾ ਫਤਿਹ ਕਰਨ ਲਈ, ਇਸੇ ਪ੍ਰਕਾਰ 35 ਪੌੜੀਆਂ ਦੇ ਭਾਈਚਾਰੇ ਵਿੱਚ ਮਾਣ ਸਤਿਕਾਰ ਲਈ, ਇਹ ਸਾਰੀਆਂ ਪੌੜੀਆਂ ਦੇ ਵੱਖਰੇ ਮਹਾਤਮ ਵੀ ਹਨ।
38 ਮਿਲਨੇ ਸਾਧ ਕੇ ਕਹਿ ਨਿਰਪ ਪੌਰ ਅਸੀਸ।
ਉਹ 38ਵੀਂ ਪੌੜੀ ਦੇ ਵਿੱਚ ਕਹਿੰਦੇ ਨੇ ਜੇ ਜਾਣਾ ਹੋਵੇ ਸਤਿਗੁਰੂ ਕੋਲੇ ਜਾਂ ਕਿਸੇ ਮਹਾਤਮਾ ਕੋਲੇ ਜਾਂ ਸੰਗਤ ਵਿੱਚ ਜਾਣਾ, ਅਥਵਾ ਰਾਜ ਦੁਆਰੇ ਵਿੱਚ ਜਾਣਾ, ਇਹ ਸਾਰੀ ਬਾਣੀ ਪੜ੍ਹ ਕੇ ਫੇਰ ਹੀ ਅਰਦਾਸ ਕਰਕੇ ਜਾਣਾ ਕਿ ਮੈਨੂੰ ਉੱਥੋਂ ਕਿਰਪਾ ਹੋਵੇ, ਮੈਨੂੰ ਉੱਥੋਂ ਨਾਮਦਾਨ ਮਿਲੇ, ਸਤਿਗੁਰੂ ਕਿਰਪਾ ਕਰਿਓ, ਤੁਹਾਡੇ ਦਰ ਤੇ ਆਉਣ ਲੱਗਿਆਂ ਸਾਡੇ ਤੇ ਮਿਹਰ ਕਰਿਓ, ਸਾਡੇ ਤੋਂ ਕੋਈ ਅਵਗਿਆ ਨਾ ਹੋ ਜਾਵੇ, ਸਾਨੂੰ ਮੱਥਾ ਟੇਕਣ ਵਿੱਚ ਸਮੱਤ ਬਖਸ਼ੋ, ਸਾਨੂੰ ਇਸ ਤਰ੍ਹਾਂ ਸਮੱਤ ਬਖਸ਼ੋ, ਹਰ ਪ੍ਰਕਾਰ ਦੀ ਅਰਦਾਸ ਕਰਕੇ ਫੇਰ ਆਓ ਇੱਥੇ।
39 ਤਨ ਦੇਵ ਕੋ 40 ਚਤੁਰਭੁਜ ਰੂਪ।
ਇਸੇ ਪ੍ਰਕਾਰ ਕਹਿੰਦੇ ਜਿਹੜੀ 39ਵੀਂ ਪੌੜੀ ਪੜ੍ਹਨੀ ਹੈ, ਭਾਵ ਇੱਥੇ 39ਵੀਂ ਪੌੜੀ ਅਖੀਰ ਤੇ ਜਾ ਕੇ ਆ ਗਈ, ਤੋ ਇਸ ਦੇਵ ਰੂਪ ਹੋਣ ਲਈ ਜਤ ਪਹਾਰਾ ਧੀਰਜ ਸੁਨਿਆਰ ਹਰਨ ਮਤ ਵੇਦ ਹਥਿਆਰ, 40 ਜਿਹੜੀ ਚਤੁਰਭੁਜ ਰੂਪ ਅਥਵਾ ਜਿਹੜਾ ਕਹਿੰਦੇ ਨੇ ਪ੍ਰਮਾਤਮਾ ਰੂਪ ਹੀ ਵਿੱਚ ਬ੍ਰਹਮ ਗਿਆਨ ਦੇ ਵਾਸਤੇ ਹੀ ਪੌੜੀ ਪੜ੍ਹੇ।
ਚਾਰ ਭਾਂਤ ਜਬ ਲਿਖੁ ਤੇ ਭੋਜਨ ਅਖੈ ਸਰੂਪ।
ਤੋ ਅਖੈ ਸਰੂਪ ਹੋਣ ਲਈ ਭਾਵ ਕੇਵਲ ਮੁਕਤੀ ਲਈ ਚਾਰ ਤਰ੍ਹਾਂ ਦੇ ਨਾਲ ਜਿਹੜਾ ਹੈ ਨਾ ਇਹ ਜਪੁ ਜੀ ਸਾਹਿਬ ਦਾ ਸੇਵਨ ਕਰੇ, ਜਪੇ। ਹੁਣ ਜਪੁ ਜੀ ਸਾਹਿਬ ਦਾ ਪੂਰਾ ਮਹਾਤਮ ਕਹਿੰਦੇ ਨੇ ਜਪੇ, ਲਿਖੇ, ਹੋਮ ਕਰੇ ਤੇ ਭੋਜਨ ਦੇਵੇ, ਭਾਵ ਲੰਗਰ ਆਦਿਕ ਕਰੇ, ਇਸ ਤਰ੍ਹਾਂ ਬਾਣੀ ਪੜ੍ਹੇ। ਜਪੁ ਜੀ ਸਾਹਿਬ ਤਾਈਓ ਪੁਰਾਣੇ Singh ਲਿਖਦੇ ਹੁੰਦੇ, ਸਾਰਾ ਜਪੁ ਜੀ ਸਾਹਿਬ ਲਿਖਣ ਦਾ ਬੜਾ ਲਾਭ ਹੈ, ਜਪੁ ਜੀ ਸਾਹਿਬ ਦੇ ਪੜ੍ਹਨ ਦਾ ਬੜਾ ਲਾਭ ਹੈ। ਜਪੁ ਜੀ ਸਾਹਿਬ ਸੁਣੇ, ਜਪੁ ਜੀ ਸਾਹਿਬ ਸੁਣਾਵੇ। ਤੋ ਜਿਵੇਂ ਕੋਈ ਬੱਚੇ ਸੀ ਛੋਟੇ ਛੋਟੇ, ਉਹ ਕਾਪੀ ਤੇ ਵਾਹਿਗੁਰੂ ਵਾਹਿਗੁਰੂ ਲਿਖ ਲਿਖ ਕੇ ਭਰੀ ਜਾਂਦੇ ਸੀ। ਮੈਂ ਕਿਹਾ ਇਹ ਵਾਹਿਗੁਰੂ ਵਾਹਿਗੁਰੂ ਲਿਖਣ ਦਾ ਕੀ ਫਾਇਦਾ ਤੁਹਾਨੂੰ, ਕੋਈ ਲਾਭ ਨਜ਼ਰ ਆਉਂਦਾ? ਇਹ ਤਾਂ ਮੈਂ ਉਹਨਾਂ ਨੂੰ ਪੁੱਛਿਆ ਸੀ ਕੋਈ ਪਤਾ ਵੀ ਹੈ ਕਿ ਵੈਸੇ ਲਿਖੀ ਜਾਂਦੇ ਨੇ। ਕਹਿੰਦੇ ਜੀ ਇਹਦੇ ਨਾਲ ਇੱਕ ਤਾਂ ਹੱਥ ਸਫਲੇ ਹੁੰਦੇ ਨੇ, ਇੱਕ ਸਾਡੀਆਂ ਅੱਖਾਂ ਸਫਲੀਆਂ ਹੁੰਦੀਆਂ ਨੇ, ਇੱਕ ਅਸੀਂ ਮੂੰਹ 'ਚ ਵਾਹਿਗੁਰੂ ਕਹਿੰਦੇ ਆ, ਇੱਕ ਸਾਡੀ ਬੁੱਧੀ 'ਚ ਬੈਠਦਾ ਜਾ ਕੇ ਵਾਹਿਗੁਰੂ। ਕਹਿੰਦੇ ਸਾਰਾ ਸਰੀਰ ਹੀ ਸਫਲਾ ਹੁੰਦਾ ਲਿਖਣ ਦੇ ਨਾਲ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਪੁ ਜੀ ਸਾਹਿਬ ਦਾ ਭਾਈ ਪਾਠ, ਕਿਉਂ ਉਹਨਾਂ ਦਿਨਾਂ 'ਚ ਛਾਪੇ ਖਾਨੇ ਨਹੀਂ ਸੀ, ਉਹਨਾਂ ਦਿਨਾਂ 'ਚ ਪ੍ਰੈਸ ਨਹੀਂ ਸੀ, ਉਹ ਤਾਂ ਮਹਾਰਾਜ ਨੇ ਇਸ ਕਰਕੇ ਕੁਛ ਇਹ ਬਚਨ ਕੀਤੇ ਕਿ ਇੱਕ ਜਪੁ ਜੀ ਸਾਹਿਬ ਲਿਖ ਕੇ ਕਿਸੇ ਨੂੰ ਦਿਓ ਇੰਨਾ ਭਲਾ ਹੋਵੇਗਾ, ਅੱਜ ਪੰਜ ਗ੍ਰੰਥੀ ਲਿਖ ਕੇ ਦਿਓ ਇੰਨਾ ਫਾਇਦਾ ਹੋਵੇਗਾ। ਧੰਨ ਧੰਨ ਬਾਬਾ ਦੀਪ Singh Ji ਨੇ ਕਿੰਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖੇ ਆਪਣੇ ਹੱਥੀਂ। ਇਸ ਕਰਕੇ ਮਹਾਰਾਜ ਕਹਿੰਦੇ ਬਾਣੀ ਪੜ੍ਹੋ, ਬਾਣੀ ਸੁਣੋ, ਬਾਣੀ ਲਿਖਿਆ ਕਰੋ।
ਜਪ ਮਹਿਮਾ ਪੌੜੀ ਪੜੈ ਕਰਹਿ ਗੁਰ ਸਨ ਪ੍ਰੀਤ।
ਇਸ ਕਰਕੇ ਜਪੁ ਜੀ ਦੀਆਂ ਜੋ ਪੌੜੀਆਂ ਨੇ, ਜੋ ਮਹਿਮਾ ਅਸਾਂ ਲਿਖੀ ਹੈ।